Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਜਿਹੜੀਆਂ ਬਾਈ ਮੰਜੀਦਾਰਾਂ ਦੀ ਇੱਕ ਸੱਚੀ ਸੁੱਚੀ ਮਾਲਾ ਪਰੋ ਕੇ ਗੁਰੂ ਜੀ ਨੇ ਸਾਡੇ ਭਰਮ ਦੂਰ ਕੀਤੇ ਸਨ, ਪ੍ਰਚਾਰਕ ਕਿਹੋ ਜਿਹਾ ਹੋਣਾ ਚਾਹੀਦਾ ਹੈ, ਉਹਨੂੰ ਕਿਵੇਂ ਦਾ ਪ੍ਰਚਾਰ ਕਰਨਾ ਚਾਹੀਦਾ ਹੈ ਤੇ ਕੌਮ ਨੂੰ ਆਪਣੇ ਪ੍ਰਚਾਰਕਾਂ ਨੂੰ ਕਿਵੇਂ ਸੰਭਾਲਣਾ ਚਾਹੀਦਾ ਹੈ, ਇਹ ਸਾਨੂੰ ਬਾਈ ਮੰਜੀਆਂ ਦੇ ਇਤਿਹਾਸ ਵਿੱਚੋਂ ਬਹੁਤ ਕੁਝ ਸਮਝਣ ਤੇ ਸਮਝਾਉਣ ਵਾਲਾ ਲੱਭਦਾ ਹੈ। ਅੱਜ ਜਿਸ ਮੰਜੀਦਾਰ ਦੀ ਆਪਾਂ ਗੱਲ ਕਰਨ ਲੱਗੇ ਹਾਂ, ਉਹਦਾ ਨਾਂ ਹੈ ਭਾਈ ਗੰਗੂ ਸ਼ਾਹ। ਭਾਈ ਗੰਗੂ ਸ਼ਾਹ ਰਹਿਣ ਵਾਲਾ ਤਾਂ ਪੰਜਾਬ ਦੀ ਧਰਤੀ ਦੇ ਉੱਤੇ ਗੜ੍ਹਸ਼ੰਕਰ ਦਾ ਹੈ। ਅੱਜ ਕੱਲ੍ਹ ਇਹ ਹੁਸ਼ਿਆਰਪੁਰ ਦੇ ਲਾਗੇ ਹੈ। ਗੜ੍ਹਸ਼ੰਕਰ ਦਾ ਰਹਿਣ ਵਾਲਾ ਹੈ। ਬੜੀ ਪ੍ਰੇਮ ਭਾਵਨਾ ਦੇ ਨਾਲ ਘਰ ਪਰਿਵਾਰ ਵਿੱਚੋਂ ਚੰਗੇ ਗੁਣਾਂ ਦੀ ਦਾਤ ਲੈ ਕੇ ਜਵਾਨ ਹੋਇਆ। ਇਹਨਾਂ ਦਾ ਪਰਿਵਾਰ ਜਿਹੜਾ ਸੀ ਉਹ ਸ਼ਾਹੂਕਾਰੇ ਦਾ ਕੰਮ ਕਰਦਾ ਸੀ। ਸ਼ਾਹੂਕਾਰੇ ਦਾ ਕੰਮ ਹੁੰਦਾ ਹੈ ਹੁੰਡੀ ਕਰਨੀ। ਅੱਜ ਉਹਦੇ ਬਦਲਵੇਂ ਰੂਪ ਬਣ ਗਏ ਨੇ। ਹੁੰਡੀ ਹੁੰਦੀ ਸੀ ਵੀ ਜਿਹੜੇ ਵਪਾਰੀ ਹੁੰਦੇ ਸਨ ਉਹ ਪੈਸੇ ਦੇ ਚੋਰੀ ਹੋ ਜਾਣ ਦੇ ਕਾਰਨ, ਤੇ ਉਦੋਂ ਹੁੰਦੇ ਵੀ ਸਿੱਕਿਆਂ ਦੇ ਰੂਪ ਵਿੱਚ ਸੀ, ਬਹੁਤੇ ਬਹੁਤੇ ਕਾਗਜ਼ਾਂ ਦੇ ਨਹੀਂ ਸੀ ਬਣ ਕੇ ਆਏ। ਆਮ ਮਨੁੱਖ ਵਾਂਗੂ ਅੱਜ ਵਾਂਗੂ ਇਹ ਨਹੀਂ ਸੀ ਹੈਗਾ ਵੀ ਵੱਡਾ ਨੋਟ ਹੋਵੇ ਤੇ ਬਹੁਤੀ ਮਾਇਆ ਇੱਕ ਜਗ੍ਹਾ ਤੇ ਇਕੱਠੀ ਕਰ ਲਈ ਜਾਏ। ਵੱਡਾ ਨੋਟ ਬਹੁਤੀ ਮਾਇਆ ਨੂੰ ਇੱਕ ਜਗ੍ਹਾ ਤੇ ਇਕੱਠੀ ਕਰਨ ਵਾਲੀ ਸਹੂਲਤ ਹੈ। ਉਦੋਂ ਇਹ ਨਹੀਂ ਸੀ ਹੁੰਦਾ। ਵਪਾਰੀ ਇੰਨੀ ਮਾਇਆ ਲੈ ਕੇ ਤੁਰਦੇ ਵੀ ਨਹੀਂ ਸਨ। ਫਿਰ ਉਹ ਕੀ ਕਰਦੇ ਸਨ ਵੀ ਦੋ ਸ਼ਹਿਰਾਂ ਦੇ ਵਿੱਚ ਵੱਖੋ ਵੱਖਰੇ ਲੋਕ ਨੇ। ਇਹ ਸ਼ਹਿਰ 'ਚ ਬੈਠਾ ਸ਼ਾਹੂਕਾਰ ਪੈਸੇ ਵਪਾਰੀ ਕੋਲੋਂ ਇੱਥੇ ਜਮ੍ਹਾਂ ਕਰਵਾ ਲੈਂਦਾ ਤੇ ਇੱਕ ਚਿੱਠੀ ਦੇ ਦਿੰਦਾ, ਜਿਸ ਚਿੱਠੀ ਵਿੱਚ ਇੱਕ ਕੋਡ ਲਿਖਿਆ ਹੁੰਦਾ ਹੈ। ਉਹਨਾਂ ਦੀ ਆਪਣੀ ਭਾਸ਼ਾ ਸੀ ਵਪਾਰੀਆਂ ਦੀ, ਲੰਡੇ। ਉਹ ਲੈ ਕੇ ਚਲੇ ਜਾਂਦਾ ਵਪਾਰੀ ਤੇ ਅੱਗੇ ਜਾ ਕੇ ਉਸ ਜਿਸ ਵਪਾ ਉਹ ਸ਼ਾਹੂਕਾਰ ਦਾ ਉਹਨੂੰ ਪਤਾ ਦਿੱਤਾ ਹੋਇਆ, ਉਸ ਸ਼ਹਿਰ ਵਿੱਚ ਜਾ ਕੇ ਉਸ ਸ਼ਾਹੂਕਾਰ ਨੂੰ ਉਹ ਪੇਪਰ ਪਕੜਾ ਦਿੰਦਾ ਤੇ ਉੱਥੇ ਉਹ ਮਾਇਆ ਦੇ ਦਿੰਦਾ। ਹੁਣ ਇਧਰਲਾ ਸ਼ਾਹੂਕਾਰ ਵੀ ਕਈ ਵਾਰੀ ਕਿਸੇ ਵਪਾਰੀ ਨੇ ਇੱਧਰ ਜਾਣਾ ਵਪਾਰ ਕਰਨ ਵਾਸਤੇ, ਫਿਰ ਉਹ ਇਧਰੋਂ ਚਿੱਠੀ ਦੇ ਦਿੰਦਾ ਤੇ ਇਧਰਲਾ ਜਿਹੜਾ ਸ਼ਾਹੂਕਾਰ ਹੈ ਉਹਨੂੰ ਪੈਸੇ ਦੇ ਦਿੰਦਾ। ਇਸ ਤਰ੍ਹਾਂ ਪੈਸੇ ਦਾ ਲੈਣ ਦੇਣ ਹੁੰਦਾ ਸੀ ਤੇ ਵਿੱਚੋਂ ਇਹਨਾਂ ਲੋਕਾਂ ਦਾ ਕਮਿਸ਼ਨ ਹੁੰਦਾ ਸੀ, ਇਉਂ ਕਹਿ ਲਈਏ ਸੌਖਾ ਸਮਝਣ ਵਾਸਤੇ।
ਇਸੇ ਤਰ੍ਹਾਂ ਜਿਹੜਾ ਭਾਈ ਗੰਗੂ ਸ਼ਾਹ ਸੀ, ਉਹਨਾਂ ਦਾ ਪਰਿਵਾਰ ਤਾਂ ਆਪਣੇ ਹੀ ਇਲਾਕੇ ਵਿੱਚ ਥੋੜਾ ਸ਼ਾਹੂਕਾਰਾ ਕਰਦਾ ਸੀ, ਪਰ ਇਹ ਚੰਗੀ ਅਕਲ ਮਤ ਬੁੱਧ ਦਾ ਮਾਲਕ ਸੀ। ਇਹਨੇ ਵਪਾਰ ਨੂੰ ਵਧਾਇਆ ਤੇ ਇਹਨੇ ਲਾਹੌਰ ਵਿੱਚ ਜਾ ਕੇ ਸ਼ਾਹੂਕਾਰਾ ਸ਼ੁਰੂ ਕਰ ਲਿਆ। ਸ਼ਾਇਦ ਆਪ ਨੂੰ ਇਹ ਤਾਂ ਪਤਾ ਹੀ ਹੋਵੇਗਾ, ਜਿਹੜੇ ਇਹੋ ਜਿਹੇ ਰਾਜਨੀਤਿਕ ਸ਼ਹਿਰ ਨੇ ਉਹਨਾਂ ਦੇ ਵਿੱਚ ਵਸੋਂ ਪੱਖੋਂ ਜਾਂ ਹਰੇਕ ਕੰਮ ਜਿਹੜਾ ਬਹੁਤਾ ਵਧੀਆ ਢੰਗ ਨਾਲ ਚੱਲਿਆ ਕਰਦਾ ਹੈ, ਵੱਡੇ ਸ਼ਹਿਰ ਨੇ। ਲਾਹੌਰ ਵੀ ਇੱਕ ਬਹੁਤ ਪ੍ਰਸਿੱਧ ਤੇ ਵੱਡਾ ਸ਼ਹਿਰ ਹੈ। ਇੱਥੇ ਭਾਈ ਗੰਗੂ ਸ਼ਾਹ ਦਾ ਜਿਹੜਾ ਸ਼ਾਹੂਕਾਰਾ ਸੀ ਬਹੁਤ ਚੱਲਿਆ। ਇਹ ਕੁਦਰਤੀ ਗੱਲ ਹੈ ਪਿਆਰਿਓ, ਜਦੋਂ ਬੰਦੇ ਕੋਲ ਧਨ ਦੌਲਤ ਬਹੁਤ ਹੋਵੇ ਨਾ, ਧਨ ਦੌਲਤ ਬਹੁਤ ਹੋਵੇ ਨਾ, ਉਦੋਂ ਲੋਕ ਸਲਾਮਾਂ ਬਹੁਤ ਕਰਦੇ ਨੇ, ਬੜੀ ਵਡਿਆਈ ਦਿੰਦੇ ਨੇ। ਪਰ ਇਹ ਗੱਲ ਸਮਝ ਲੈਣੀ ਕਿਸੇ ਵਿਰਲੇ ਦੇ ਹਿੱਸੇ ਆਉਂਦੀ ਹੈ ਭਈ ਅਸਲ ਵਿੱਚ ਮੇਰੀ ਵਡਿਆਈ ਨਹੀਂ, ਇਹ ਤਾਂ ਵਡਿਆਈ ਧਨ ਦੌਲਤ ਦੀ ਆ। ਇਹ ਤਾਂ ਕਿਸੇ ਕੋਲ ਵੀ ਆ ਜਾਏ ਲੋਕ ਉਹਨੂੰ ਸਲਾਮਾਂ ਕਰਨ ਲੱਗ ਪੈਂਦੇ ਨੇ। ਗੰਗੂ ਸ਼ਾਹ ਦਾ ਬਹੁਤ ਤਰੱਕੀ ਕੀਤਾ ਹੋਇਆ ਇਹ ਕਾਰੋਬਾਰ, ਜਿੱਥੇ ਧਨ ਦੌਲਤ ਬਹੁਤ ਬਣਿਆ, ਉੱਥੇ ਚਿੱਤ ਵਿੱਚ ਹੰਕਾਰ ਵੀ ਬਹੁਤ ਆ ਗਿਆ। ਹੁਣ ਇਹ ਗੱਲ ਚੇਤਾ ਰੱਖਿਓ, ਜਿਹੜਾ ਬੰਦਾ ਹੰਕਾਰ ਦੇ ਰਾਹ ਤੇ ਤੁਰਦਾ ਹੈ ਨਾ, ਇੱਕ ਤਾਂ ਹੰਕਾਰ ਦਾ ਰਾਹ ਕਿਸੇ ਮੰਜ਼ਲਾਂ ਤੇ ਨਹੀਂ ਜਾਇਆ ਕਰਦਾ, ਦੂਜਾ ਹੰਕਾਰ ਦਾ ਰਾਹ ਹੈ ਜਿਹੜਾ ਉਹ ਮਨੁੱਖ ਦੇ ਜੀਵਨ ਵਿੱਚ ਅੰਤ ਪਛਤਾਵਾ ਪਾਉਂਦਾ ਹੈ। ਇਹ ਤਾਂ ਚਾਰ ਦਿਨਾਂ ਦੀ ਕਹਾਣੀ ਹੁੰਦੀ ਹੈ ਨਾ। ਗੁਰਦੇਵ ਦਾ ਇੱਕ ਮੈਂ ਬਚਨ ਕਹਿਣਾ ਚਾਹੁੰਦਾ ਤਾਂ ਕਿ ਆਪਾਂ ਸਮਝ ਲਈਏ, ਭਾਵੇਂ ਬਾਕੀ ਗੁਰੂਆਂ ਦੇ ਬਚਨ ਵੀ ਆਪਾਂ ਵਿਚਾਰਦੇ ਹਾਂ। ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ। ਜੇ ਤਿੰਨੇ ਚੀਜ਼ਾਂ ਕਿਸੇ ਤਰਤੀਬ ਦੇ ਵਿੱਚ ਨੇ ਤਾਂ ਸੁੱਖ ਦਿੰਦੀਆਂ ਨੇ, ਜੇ ਤਿੰਨੇ ਚੀਜ਼ਾਂ ਬੇਤਰਤੀਬੀਆਂ ਨੇ ਉਹ ਦੁੱਖ ਦਿੰਦੀਆਂ ਨੇ।
ਅੱਗ ਸੁੱਖ ਦਿੰਦੀ ਹੈ, ਛਾਂ ਸੁੱਖ ਦਿੰਦੀ ਹੈ, ਪਾਣੀ ਜੀਵਨ ਹੈ ਸਾਡਾ। ਇਸੇ ਤਰ੍ਹਾਂ ਮਾਇਆ ਵੀ ਸੁੱਖ ਦਿੰਦੀ ਹੈ ਜੇ ਬੇਤਰਤੀਬੀ ਨਾ ਹੋਵੇ। ਗੁਰੂ ਜੀ ਨੇ ਕੈਸੀਆਂ ਉਦਾਹਰਣਾਂ ਦਿੱਤੀਆਂ ਨੇ। ਤ੍ਰਿਣ ਕੀ ਅਗਨ, ਜਦੋਂ ਤੀਲਿਆਂ ਦੀ ਅੱਗ ਹੋਵੇ ਨਾ, ਤੀਲਿਆਂ ਦੀ ਅੱਗ ਇੱਕੋ ਵਾਰੀ ਬਹੁਤ ਉੱਚੀ ਮੱਚਦੀ ਹੈ, ਇੱਕ ਵਾਰੀ ਤਾਂ ਸਿਖਰਾਂ ਨੂੰ ਛੂਹ ਜਾਂਦੀ ਹੈ। ਪਰ ਚੇਤਾ ਰੱਖਿਓ, ਤੀਲਿਆਂ ਦੀ ਅੱਗ ਕਦੇ ਕਿਸੇ ਦਾ ਕੁਝ ਸਵਾਰਦੀ ਨਹੀਂ ਹੈ। ਉਹਦੇ ਤੇ ਨਾ ਖਾਣਾ ਪੱਕਦਾ, ਨਾ ਬੰਦਾ ਸੇਕ ਸਕਦਾ, ਆਨੰਦ ਲੈ ਸਕਦਾ। ਇੱਕ ਵਾਰੀ ਏਡੇ ਭਾਂਬੜ ਮਚਣੇ, ਅਗਲੇ ਪਲ ਸਵਾਹ, ਕੁਝ ਵੀ ਨਹੀਂ। ਇਸੇ ਤਰ੍ਹਾਂ ਮੇਘ ਦੀ ਛਾਇਆ, ਮੇਘ ਕੀ ਛਾਇਆ, ਮੇਘ ਦਾ ਅਰਥ ਹੁੰਦਾ ਬੱਦਲ। ਬੱਦਲ ਕਿਸੇ ਬੱਦਲ ਛੋਟਾ ਜਿਹਾ ਬਣ ਕੇ ਸੂਰਜ ਦੇ ਸਾਹਮਣੇ ਆ ਜਾਏ, ਤੁਰੇ ਜਾਂਦੇ ਰਾਹੀ ਨੂੰ ਤਪਸ਼ ਤੋਂ ਰਾਹਤ ਮਿਲ ਜਾਂਦੀ ਹੈ। ਪਰ ਜੇ ਹੁਣ ਇਹਨੂੰ ਸੋਚ ਕੇ ਉਹ ਬਾਕੀ ਸਭ ਕੁਝ ਭੁੱਲ ਜਾਏ ਵੀ ਹੁਣ ਮੈਨੂੰ ਘਰ ਦੀ ਲੋੜ ਨਹੀਂ, ਦਰਖਤਾਂ ਦੀ ਲੋੜ ਨਹੀਂ, ਕਿਸੇ ਛਾਂ ਦੀ ਲੋੜ ਨਹੀਂ, ਕਿਸੇ ਸਹਾਰੇ ਦੀ ਲੋੜ ਨਹੀਂ, ਹਵਾ ਦਾ ਝੌਂਕਾ ਆਉਂਦਾ ਹੈ, ਬੱਦਲ ਪਾਸੇ ਹੋ ਜਾਂਦਾ ਹੈ ਤੇ ਮੁੜ ਤਪਸ਼ ਵਿੱਚ ਭੁੱਜਦਾ ਹੈ। ਮੇਘ ਦੀ ਛਾਇਆ ਦਾ ਵੀ ਕੋਈ ਬਹੁਤਾ ਭਰੋਸਾ ਨਹੀਂ ਹੈ। ਇਹ ਛਾਂ ਤਾਂ ਚਾਹੀਦੀ ਹੈ, ਪਰ ਇਹ ਬੇਤਰਤੀਬੀ ਹੈ, ਕਿਸੇ ਤਰਤੀਬ ਵਿੱਚ ਹੀ ਨਹੀਂ। ਇੱਕ ਤੀਜਾ ਪੱਖ, ਪਾਣੀ ਚਾਹੀਦਾ ਪਰ ਹੜ੍ਹ ਦਾ ਪਾਣੀ ਨਹੀਂ ਚਾਹੀਦਾ। ਜਿੱਥੇ ਪਾਣੀ ਜੀਵਨ ਦਿੰਦਾ, ਉੱਥੇ ਹੜ੍ਹ ਦਾ ਪਾਣੀ ਜੀਵਨ ਰੋੜ ਕੇ ਰੱਖ ਦਿੰਦਾ, ਤਬਾਹੀ ਮਚਾ ਦਿੰਦਾ। ਇਸੇ ਤਰ੍ਹਾਂ ਸਾਡੇ ਜੀਵਨ ਵਿੱਚ ਮਾਇਆ ਤਾਂ ਚਾਹੀਦੀ ਹੈ, ਪਰ ਤੀਲਿਆਂ ਦੀ ਅੱਗ ਵਰਗੀ ਨਹੀਂ। ਮਾਇਆ ਤਾਂ ਚਾਹੀਦੀ ਹੈ, ਪਰ ਬੱਦਲਾਂ ਦੀ ਛਾਂ ਵਰਗੀ ਨਹੀਂ। ਮਾਇਆ ਤਾਂ ਚਾਹੀਦੀ ਹੈ, ਪਰ ਹੜ੍ਹ ਦੇ ਪਾਣੀ ਵਰਗੀ ਨਹੀਂ। ਗੰਗੂ ਸ਼ਾਹ ਦਾ ਵਪਾਰ ਬੜਾ ਚੱਲਿਆ, ਹੰਕਾਰ ਦੇ ਰਸਤੇ ਤੇ ਪੈ ਗਿਆ, ਲੋਕਾਂ ਦੀਆਂ ਸਲਾਮਾਂ ਨੇ ਖੁਆਰੀ ਦੇ ਰਾਹ ਤੇ ਤੋਰ ਦਿੱਤਾ, ਸੱਚ ਨੂੰ ਭੁੱਲ ਗਿਆ। ਆਖਰਕਾਰ ਇੱਕ ਦਿਨ ਵਕਤ ਐਸਾ ਆਇਆ, ਹੰਕਾਰੀ ਬੰਦੇ ਦਾ ਵਰਤ ਵਿਹਾਰ ਬਦਲ ਜਾਂਦਾ ਹੈ। ਇੱਕ ਪਾਪ ਪੁੰਨ ਵਾਲੀ ਗੱਲ ਨਹੀਂ ਹੈ, ਹੰਕਾਰੀ ਬੰਦੇ ਦਾ ਵਰਤ ਵਿਹਾਰ ਬਦਲ ਜਾਂਦਾ ਹੈ ਤੇ ਉਹਦੀ ਨੇੜਤਾ ਚਾਰੇ ਪਾਸਿਆਂ ਤੋਂ ਘਟ ਜਾਂਦੀ ਹੈ। ਸਵਾਰਥੀ ਲੋਕਾਂ ਦਾ ਚੁਗਿਰਦਾ ਰਹਿ ਜਾਂਦਾ ਹੈ, ਹਮਦਰਦ ਲੋਕਾਂ ਦਾ ਉਹਦੇ ਨਾਲ ਸੰਬੰਧ ਟੁੱਟ ਜਾਂਦਾ ਹੈ।
ਇਸੇ ਤਰ੍ਹਾਂ ਗੰਗੂ ਸ਼ਾਹ ਦੇ ਨਾਲ ਹੋਇਆ। ਸਵਾਰਥੀ ਲੋਕ ਨੇ, ਉਹਨਾਂ ਸਵਾਰਥੀਆਂ ਨੇ ਆਪਣਾ ਸਵਾਰਥ ਦੇਖਣਾ ਹੈ। ਵਪਾਰ ਡਾਮਾਡੋਲ ਹੁੰਦਾ ਹੁੰਦਾ ਕੁਝ ਹੀ ਸਮੇਂ 'ਚ ਬਰਬਾਦ ਹੋ ਗਿਆ। ਇੱਥੋਂ ਤੱਕ ਦੋ ਵਕਤ ਦੀ ਰੋਟੀ ਦਾ ਵੀ ਮੁਥਾਜ ਹੋਇਆ ਹੋਇਆ ਇੱਧਰ ਉੱਧਰ ਭਟਕਦਾ ਹੈ। ਕਿਸੇ ਤਰ੍ਹਾਂ ਕੰਨਾਂ 'ਚ ਖਬਰ ਪਈ, ਉਹ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚਾ ਪਾਤਸ਼ਾਹ ਲਾਹੌਰ ਤੋਂ ਕੋਈ ਬਹੁਤੀ ਦੂਰ ਨਹੀਂ ਸੀ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਗਿਆ। ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਬੜੀ ਰੋ ਰੋ ਕੇ ਆਪਣੀ ਵਿਥਿਆ, ਆਪਣਾ ਦੁੱਖ ਦੱਸਿਆ। ਏਡੇ ਨੌਕਰ ਚਾਕਰ, ਏਡਾ ਕਾਰੋਬਾਰ, ਮਹੱਲਾਂ ਵਿੱਚ ਰਹਿਣ ਵਾਲਾ ਅੱਜ ਦੋ ਵਕਤ ਦੀ ਰੋਟੀ ਨੂੰ ਵੀ ਤਰਸਦਾ ਹੈ। ਗੁਰੂ ਅਮਰਦਾਸ ਜੀ ਦਾ ਜਿਹੜਾ ਘਰ ਹੈ ਉਹ ਉਹ ਕੇਵਲ ਕਹਿਣ ਮਾਤਰ ਹੀ ਨਹੀਂ ਨਾ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਉਹ ਅਸਲ ਵਿੱਚ ਕਿਰਦਾਰ ਵੀ ਉਹ ਜਿਹਾ ਗੁਰੂ ਘਰ ਦਾ। ਸਤਿਗੁਰੂ ਜੀ ਨੇ ਫਿਰ ਮਾਣ ਬਖਸ਼ਿਸ਼ ਕੀਤਾ ਉਸ ਨਿਮਾਣੇ ਨੂੰ। ਕਹਿਣ ਲੱਗੇ ਕੋਈ ਗੱਲ ਨਹੀਂ ਗੰਗੂ ਸ਼ਾਹ ਜੀ, ਆਹ ਲਓ ਤੁਹਾਨੂੰ ਮਾਇਆ ਦਿੰਦੇ ਹਾਂ। ਗੁਰੂ ਸਾਹਿਬ ਨੇ ਗੁਰੂ ਘਰ ਦੇ ਖਜ਼ਾਨੇ ਵਿੱਚੋਂ ਮਾਇਆ ਬਖਸ਼ਿਸ਼ ਕੀਤੀ, ਜਾਂ ਫਿਰ ਵਪਾਰ ਸ਼ੁਰੂ ਕਰ। ਸ਼ਾਹਾਂ ਦੇ ਪੁੱਤ ਸ਼ਾਹਾਂ ਵਰਗਾ ਕੰਮ ਕਰਦੇ ਆ, ਚੰਗੇ ਲੱਗਦੇ ਨੇ, ਪਰ ਹੁਣ ਇੱਕ ਗੱਲ ਚੇਤਾ ਰੱਖੀ, ਜੇ ਤੂੰ ਹੰਕਾਰ ਵਰਗੇ ਰੋਗ ਤੋਂ ਬਚਣਾ ਹੈ ਤਾਂ ਗੁਰੂ ਨਾਨਕ ਸਾਹਿਬ ਦੀਆਂ ਤਿੰਨ ਗੱਲਾਂ ਆਪਣੇ ਪੱਲੇ ਬੰਨੀ। ਇੱਕ ਤਾਂ ਕਮਾਈ ਨੇਕ ਕਰੀ, ਕਿਸੇ ਦਾ ਹੱਕ ਨਾ ਖਾਵੀਂ। ਦੂਜੀ ਗੱਲ ਹੈ ਵੰਡ ਕੇ ਛਕੀ, ਜਦੋਂ ਕੋਈ ਗਰੀਬ ਤੇਰੇ ਦਰ ਤੇ ਆਵੇ ਉਹਦੇ ਨਾਲ ਹਮਦਰਦੀ ਨਾਲ ਪੇਸ਼ ਆਈ ਤੇ ਉਹਦੀ ਮਦਦ ਕਰੀ। ਤੀਜੀ ਗੱਲ ਹੈ ਰੱਬੀ ਨਾਮ ਨਾਲ, ਰੱਬੀ ਗੁਣਾਂ ਨਾਲ ਜੁੜ ਕੇ ਰਵੀਂ, ਫਿਰ ਹੰਕਾਰ ਨਹੀਂ ਆਉਂਦਾ। ਇਹ ਤਿੰਨੇ ਗੁਣ ਬੜੇ ਕੀਮਤੀ ਨੇ। ਭਾਈ ਗੰਗੂ ਸ਼ਾਹ ਨੇ ਭਿੱਜੀਆਂ ਹੋਈਆਂ ਅੱਖਾਂ ਨਾਲ ਗੁਰੂ ਅੱਗੇ ਹੱਥ ਜੋੜ ਕੇ ਉਹ ਮਾਇਆ ਲਈ। ਹੁਣ ਸ਼ਹਿਰ ਬਦਲਾ ਲਿਆ। ਸ਼ਾਹੂਕਾਰ ਦੇ ਮਸਲੇ ਵਿੱਚ ਇਹ ਗੱਲ ਬੜੀ ਵੱਡੀ ਹੁੰਦੀ ਹੈ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਜੇ ਸ਼ਾਹ ਦੀ ਆਪਣੀ ਉਹ ਪਤ ਨਹੀਂ ਤੇ ਕਿਸੇ ਦੀ ਕੀ ਬਚਾਏਗਾ।
ਜੇ ਉਹਦੇ ਆਪਣੇ ਹੀ ਕਾਰੋਬਾਰ ਸਾਰੇ ਡਾਮਾਡੋਲ ਹੋ ਗਏ, ਉਹਨੇ ਸ਼ਹਿਰ ਬਦਲ ਲਿਆ, ਲਾਹੌਰ ਤੋਂ ਹੁਣ ਦਿੱਲੀ ਆ ਗਿਆ। ਦਿੱਲੀ ਵਿੱਚ ਆ ਕੇ ਸ਼ਾਹੂਕਾਰਾ ਆਰੰਭਿਆ। ਗੁਰੂ ਕਿਰਪਾ ਦੇ ਨਾਲ ਉਹ ਕੁਝ ਹੀ ਸਮੇਂ ਬਾਅਦ, ਪੁਰਾਣਾ ਤਜਰਬਾ ਤਾਂ ਸੀ, ਬਰਬਾਦੀ ਦਾ ਕਾਰਨ ਤੇ ਹੰਕਾਰ ਬਣ ਗਿਆ ਸੀ, ਉਵੇਂ ਫਿਰ ਦੁਬਾਰੇ ਉਹਨੇ ਮਿਹਨਤ ਕੀਤੀ ਤੇ ਉਹ ਫਿਰ ਦੁਬਾਰੇ ਸਿਖਰਾਂ ਨੂੰ ਛੂਹ ਗਿਆ। ਇੱਕ ਦਿੱਲੀ ਤੋਂ ਲੋੜਵੰਦ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਆਇਆ। ਸਤਿਗੁਰੂ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਗੁਰੂ ਨਾਨਕ ਦਾ ਘਰ ਉਹਨਾਂ ਦਾ ਸਹਾਰਾ ਬਣ ਜਾਂਦਾ ਹੈ। ਮੇਰੀ ਧੀ ਜਵਾਨ ਹੈ, ਪੈਸੇ ਪੱਖੋਂ ਧਨ ਦੌਲਤ ਦੀ ਕਮਜ਼ੋਰੀ ਮੈਨੂੰ ਮੇਰੀ ਧੀ ਵਿਆਹੁਣ ਨਹੀਂ ਦਿੰਦੀ। ਜਦੋਂ ਮੈਂ ਜ਼ਮਾਨੇ ਦੀਆਂ ਅੱਖਾਂ ਆਪਣੀ ਧੀ ਦੇ ਪ੍ਰਤੀ ਦੇਖਦਾ ਕਿ ਬਾਹਲੀਆਂ ਚੰਗੀਆਂ ਨਹੀਂ ਹੈ, ਜ਼ਮਾਨੇ ਦੀਆਂ ਕਹਿਰ ਭਰੀਆਂ ਅੱਖਾਂ ਤੋਂ ਆਪਣੀ ਧੀ ਨੂੰ ਬਚਾ ਕੇ ਚੰਦ ਕੱਪੜਿਆਂ 'ਚ ਲਪੇਟ ਕੇ ਪਤੀ ਦਾ ਲੜ ਪਕੜਾ ਕੇ ਆਪਣੇ ਵਿਹੜੇ 'ਚੋਂ ਭੇਜ ਸਕਾਂ, ਇਹਦੇ ਜੋਗੀ ਮਾਇਆ ਨਹੀਂ। ਸਾਹਿਬ ਨੇ ਉਹਨੂੰ ਪਿਆਰ ਨਾਲ ਆਪਣੀ ਗਲਵੱਕੜੀ 'ਚ ਲਿਆ, ਚਿਹਰੇ ਤੇ ਡੁੱਲੇ ਹੋਏ ਅੱਥਰੂਆਂ ਨੂੰ ਪੂੰਝਿਆ। ਕਹਿਣ ਲੱਗੇ, ਭਲਿਆ, ਗੁਰੂ ਘਰ ਦਾ ਤੇ ਕੰਮ ਹੀ ਇਹ ਹੈ, ਇਹੋ ਜਿਹੇ ਲੋਕਾਂ ਦੀ ਮਦਦ ਕਰਨਾ, ਇਹੋ ਜਿਹੇ ਲੋਕਾਂ ਦੀ ਮਦਦ ਕਰਨਾ। ਸਤਿਗੁਰੂ ਨੇ ਇੱਕ ਚਿੱਠੀ ਦਿੱਤੀ, ਦਿੱਲੀ ਰਹਿਣ ਵਾਲੇ ਹੋ, ਦਿੱਲੀ ਵਿੱਚ ਇੱਕ ਸਾਡਾ ਬਹੁਤ ਵੱਡਾ ਵਪਾਰੀ ਸ਼ਾਹੂਕਾਰ ਰਹਿੰਦਾ ਹੈ, ਤੁਸੀਂ ਉਹਨੂੰ ਆ ਚਿੱਠੀ ਦੇ ਦੇਣੀ, ਉਹ ਤੁਹਾਡੀ ਮਦਦ ਕਰੇਗਾ। ਗੰਗੂ ਸ਼ਾਹ ਦਾ ਸਤਿਗੁਰੂ ਜੀ ਨੇ ਪਤਾ ਦੇ ਕੇ ਭੇਜ ਦਿੱਤਾ। ਉਹ ਗਰੀਬੜਾ ਜਿਹਾ ਗਿਆ, ਕਈ ਦਿਨ ਲੱਗ ਗਏ ਉਹਨੂੰ ਮਿਲਣ ਲੱਗਿਆ। ਜਿੰਨਾ ਗਰੀਬ ਨੂੰ ਮਿਲਣਾ ਸੌਖਾ ਹੁੰਦਾ ਨਾ, ਅਮੀਰ ਨੂੰ ਮਿਲਣਾ ਉਤਨਾ ਹੀ ਔਖਾ ਹੁੰਦਾ ਹੈ। ਔਖਾ ਸੌਖਾ ਹੋ ਕੇ ਮਿਲਿਆ ਤੇ ਆਪਣੀ ਵੇਦਨਾ, ਆਪਣਾ ਦਰਦ ਬਿਆਨ ਕੀਤਾ। ਇਹੋ ਜਿਹੇ ਬੰਦੇ ਜਿਹੜੇ ਉਹ ਕਠੋਰ ਹੋ ਜਾਂਦੇ ਨੇ। ਗੰਗੂ ਸ਼ਾਹ ਦੇ ਉੱਤੇ ਉਸ ਗਰੀਬ ਦੇ ਬੋਲੇ ਹੋਏ ਬੋਲਾਂ ਦਾ ਕੋਈ ਅਸਰ ਨਾ ਹੋਇਆ, ਬਲਕਿ ਚਿੱਠੀ ਵਗਾ ਕੇ ਮਾਰੀ। ਉਹਨੂੰ ਇਉਂ ਲੱਗਿਆ ਭਈ ਮਨਾ ਕਿਸੇ ਕਾਰਨ ਕਰਕੇ ਵਪਾਰ ਵਿੱਚ ਵਾਧੇ ਘਾਟੇ ਹੁੰਦੇ ਹੀ ਰਹਿੰਦੇ ਨੇ, ਤੇ ਮੈਂ ਜੇ ਘਾਟੇ ਵਿੱਚ ਚਲਾ ਗਿਆ ਸੀ, ਮੁੜ ਮੇਰੇ ਕੋਲ ਤਜਰਬਾ ਸੀ, ਮੈਂ ਮੁੜ ਕਾਮਯਾਬ ਹੋ ਗਿਆ। ਇਸ ਤਰ੍ਹਾਂ ਤਾਂ ਇੱਕ ਗਰੀਬ ਦੀ ਚਿੱਠੀ ਆਈ ਤੇ ਕਿੰਨੇ ਹੀ ਗਰੀਬ ਪਏ ਨੇ ਦੁਨੀਆ 'ਚ, ਇੱਥੇ ਤਾਂ ਲਾਈਨ ਲੱਗ ਜਾਏਗੀ। ਇਹ ਦਰਵਾਜ਼ਾ ਮੈਨੂੰ ਅੱਜ ਹੀ ਬੰਦ ਕਰਨਾ ਚਾਹੀਦਾ। ਭੁੱਲ ਗਿਆ ਗੁਰੂ ਦੀਆਂ ਬਖਸ਼ਿਸ਼ਾਂ ਨੂੰ। ਚਿੱਠੀ ਵਗਾ ਕੇ ਮਾਰੀ ਤੇ ਉਸ ਗਰੀਬੜੇ ਜਿਹੇ ਨੂੰ ਕਹਿਣ ਲੱਗਾ ਵੀ ਤੇਰੀ ਧੀ ਜਵਾਨ ਹੈ, ਤੈਨੂੰ ਪਤਾ ਨਹੀਂ ਸੀ ਪਹਿਲਾਂ ਪਾਲਣ ਲੱਗਿਆ ਵੀ ਮੈਂ ਇਹਦਾ ਵਿਆਹ ਵੀ ਕਰਨਾ। ਧੀਆਂ ਤੇਰੀਆਂ ਹੁਣ ਵਿਆਹੁੰਦਾ ਕੋਈ ਹੋਰ ਫਿਰੇ। ਦੂਜੀ ਗੱਲ, ਕਿਹੜਾ ਅਮਰਦਾਸ? ਇਹੋ ਜਿਹੇ ਕਈ ਅਮਰਦਾਸ ਪੈਦਾ ਹੋ ਜਾਂਦੇ ਨੇ ਜਦੋਂ ਬੰਦੇ ਕੋਲ ਚਾਰ ਪੈਸੇ ਹੋਣ। ਚਿੱਠੀ ਵਗਾ ਕੇ ਮਾਰੀ। Sikh ਨੇ ਚਿੱਠੀ ਪਕੜੀ, ਬੜੇ ਅਦਬ ਨਾਲ ਤਹਿ ਕਰਕੇ ਆਪਣੇ ਬੋਝੇ ਪਾ ਲਈ। ਉਹਨੂੰ ਜਿੰਨਾ ਧੀ ਦਾ ਦੁੱਖ ਸੀ ਨਾ, ਉਸ ਤੋਂ ਕਿਤੇ ਵਧੀਕ ਦੁੱਖ ਉਹਨੂੰ ਗੁਰੂ ਘਰ ਦੀ ਉਪਮਾ ਤੋਂ ਉਲਟ ਕਹੇ ਹੋਏ ਸ਼ਬਦ ਉਹਨੂੰ ਚੁੱਭ ਗਏ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਵਾਪਸ ਆ ਗਿਆ। ਵਾਪਸ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰਨ ਲੱਗਾ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ ਭਲਿਆ ਚੰਗਾ ਹੀ ਹੋਇਆ, ਜੋ ਰੱਬ ਕਰਦਾ ਬਹੁਤ ਵਧੀਆ ਕਰਦਾ। ਚੰਗਾ ਹੋਇਆ ਤੈਨੂੰ ਮਾਇਆ ਨਹੀਂ ਦਿੱਤੀ, ਉਹ ਮਾਇਆ ਦਿੰਦਾ ਵੀ ਤੇ ਕਿੰਨੀ ਕੁ ਦੇ ਦਿੰਦਾ। ਤੂੰ ਗੁਰੂ ਘਰ ਦਾ ਸਹਾਰਾ ਲਿਆ, ਗੁਰੂ ਨਾਨਕ ਦੇ ਘਰ ਦਾ ਸਹਾਰਾ ਲਿਆ, ਹੁਣ ਇਹ ਬੱਚੀ ਗੁਰੂ ਨਾਨਕ ਦੇ ਘਰ ਦੀ ਹੈ, ਤੈਨੂੰ ਇੱਥੋਂ ਮਾਇਆ ਮਿਲੇਗੀ, ਸ਼ਾਨੋ ਸ਼ੌਕਤ ਦੇ ਨਾਲ ਆਪਣੀ ਬੱਚੀ ਦਾ ਵਿਆਹ ਕਰ। ਸਤਿਗੁਰਾਂ ਨੇ ਬਹੁਤ ਸਾਰੀ ਧਨ ਦੌਲਤ ਦੇ ਕੇ, ਲੋੜੀਂਦੀਆਂ ਚੀਜ਼ਾਂ ਦੇ ਕੇ ਤੇ ਉਹਨੂੰ ਵਾਪਸ ਭੇਜਿਆ। ਉਹ ਹੁਣ ਵਾਪਸ ਚਲਾ ਗਿਆ। ਇਧਰਲੇ ਪਾਸੇ ਇਹ ਤੇ ਕੁਦਰਤੀ ਗੱਲ ਹੈ, ਆਪਾਂ ਸਮਝਨੇ ਆ, ਜਦੋਂ ਵੀ ਕਦੇ ਇਹੋ ਜਿਹਾ ਵਰਤ ਵਿਹਾਰ ਵਾਪਰਦਾ ਹੈ, ਨਸ਼ਾ ਕੋਈ ਵੀ ਹੋਵੇ ਪਿਆਰਿਓ, ਨਸ਼ਾ ਲੈਣ ਵਾਲੇ ਬੰਦੇ ਦੇ ਕੋਲੋਂ ਕਦੇ ਗੰਭੀਰ ਫੈਸਲੇ ਨਹੀਂ ਹੋਇਆ ਕਰਦੇ। ਨਸ਼ੇੜੀ ਮਨੁੱਖ ਦੇ ਜੀਵਨ ਵਿੱਚ ਅਡੋਲਤਾ ਨਹੀਂ ਹੁੰਦੀ, ਕਦਮ ਕਦਮ ਤੇ ਡੋਲਦਾ। ਨਸ਼ੇੜੀ ਬੰਦੇ ਦੇ ਕੋਲ ਕਦੇ ਰਿਸ਼ਤੇਦਾਰੀਆਂ ਤੇ ਸਾਕ ਸੰਬੰਧੀਆਂ ਦੇ ਰਿਸ਼ਤੇ ਨਹੀਂ ਰਹਿੰਦੇ, ਸਾਥ ਛੱਡ ਜਾਂਦੇ ਨੇ। ਨਸ਼ਾ ਤੇ ਭਾਵੇਂ ਕੋਈ ਵੀ ਹੋਵੇ, ਹੁਣ ਜਿਹਦੇ ਕੋਲ ਹੰਕਾਰ ਦਾ ਨਸ਼ਾ ਹੈ, ਜਿਹਦੇ ਕੋਲ ਮਾਇਆ ਦਾ ਨਸ਼ਾ ਹੈ, ਉਲਝ ਗਿਆ। ਮਾਇਆ ਦੇ ਨਸ਼ੇ ਵਿੱਚ ਕੀਤੇ ਵਰਤ ਵਿਹਾਰ ਨੇ ਮੁੜ ਖੁਆਰੀ ਦੇ ਰਾਹ ਤੇ ਤੋਰ ਦਿੱਤਾ। ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਤਨ ਮਾਲ। ਰੱਬੀ ਰਹਿਮਤ ਜਿੰਨਾ ਚਿਰ ਵਰਤਦੀ ਹੈ, ਮਨੁੱਖ ਦੀ ਅਕਲ ਵੀ ਟਿਕਾਣੇ ਰਹਿੰਦੀ ਹੈ। ਭਟਕ ਗਿਆ, ਫਿਰ ਦੁਬਾਰੇ ਬਰਬਾਦ ਹੋ ਗਿਆ। ਜਿਵੇਂ ਪਹਿਲਾਂ ਸੜਕ ਦੇ ਕਿਨਾਰੇ ਸੀ, ਮੁੜ ਸੜਕ ਦੇ ਕਿਨਾਰੇ ਆ ਗਿਆ। ਹੁਣ ਕਿਤੋਂ ਕੋਈ ਸਹਾਰਾ ਨਹੀਂ, ਕਿਤੋਂ ਕੋਈ ਆਸਰਾ ਨਹੀਂ। ਵਾਪਸ ਚੇਤਾ ਗੁਰੂ ਘਰ ਦਾ ਵਾਪਸ ਆ ਗਿਆ। ਗੁਰੂ ਅਮਰਦਾਸ ਜੀ ਦੀਆਂ ਬਖਸ਼ਿਸ਼ਾਂ ਚੇਤੇ ਆਈਆਂ, ਗੁਰੂ ਘਰ ਦਾ ਪਿਆਰ ਚੇਤੇ ਆਇਆ, ਵਾਪਸ ਆ ਗਿਆ। ਹੁਣ ਕਿਹੜਾ ਮੂੰਹ ਲੈ ਕੇ ਗੁਰੂ ਜੀ ਦੇ ਕੋਲ ਜਾਵੇ? ਗੁਰੂ ਦਰ ਤੇ ਗੁਰੂ ਜੀ ਦੇ ਚਰਨਾਂ ਵਿੱਚ ਜਾਣ ਦੀ ਬਜਾਏ ਲੰਗਰਾਂ ਵਿੱਚ ਜਾ ਕੇ ਭਾਂਡੇ ਮਾਂਜਣ ਲੱਗ ਪਿਆ, ਸੇਵਾ ਵਿੱਚ ਲੱਗ ਗਿਆ, ਪ੍ਰਸ਼ਾਦਾ ਪਾਣੀ ਛਕ ਲੈਣਾ। ਆਖਰਕਾਰ ਅੰਦਰਲਾ ਦਰਦ, ਅੰਦਰਲਾ ਪਛਤਾਵਾ ਅੱਖਾਂ ਦੇ ਵਿੱਚੋਂ ਅੱਥਰੂ ਬਣ ਕੇ ਡੁੱਲਣ ਲੱਗ ਪਿਆ। ਕਦੇ ਕਦਾਈ ਉਹਦੇ ਦੁੱਖ ਦਰਦ ਨੂੰ ਸਿੱਖਾਂ ਨੇ ਪੁੱਛਣਾ, ਉਹਨੇ ਬਿਆਨ ਕਰਨਾ ਵੀ ਮੈਂ ਤਾਂ ਬਹੁਤ ਵੱਡਾ ਦੋਸ਼ੀ ਹਾਂ, ਪਤਾ ਨਹੀਂ ਹੁਣ ਗੁਰੂ ਅਮਰਦਾਸ ਜੀ ਦੇ ਦਰਸ਼ਨ ਹੋਣਗੇ ਜਾਂ ਨਹੀਂ ਮੇਰੇ ਵਰਗੇ ਇਹੋ ਜਿਹੇ ਅਪਰਾਧੀ ਨੂੰ। ਸੁਨੇਹਾ ਘੁੰਮਦਿਆਂ ਘੁਮਾਉਂਦਿਆਂ ਗੁਰੂ ਅਮਰਦਾਸ ਜੀ ਕੋਲ ਪਹੁੰਚ ਗਿਆ। ਇੱਕ ਦਿਨ ਪਿਆਰ ਵਿੱਚ ਬੈਠਾ ਭਾਂਡੇ ਮਾਂਜ ਰਿਹਾ ਹੈ, ਅੱਖਾਂ ਤੋਂ ਅੱਥਰੂ ਡੁੱਲਦੇ ਨੇ। ਬਾਹਰੋਂ ਭਾਂਡੇ ਸਾਫ਼ ਕਰਦਾ ਹੈ, ਅੰਦਰੋਂ ਅੱਖਾਂ ਦੇ ਵਿੱਚੋਂ ਡੁੱਲੇ ਅੱਥਰੂ ਉਹਦੇ ਦਿਲ ਦੀ ਮੈਲ ਧੋਂਦੇ ਨੇ। ਜਦੋਂ ਡੁੱਲ ਡੁੱਲ ਅੱਖਾਂ ਤੋਂ ਅੱਥਰੂ ਕਈ ਚਿਰਾਂ ਤੱਕ ਅੰਦਰਲਾ ਸਾਫ਼ ਹੋ ਗਿਆ, ਗੁਰੂ ਅਮਰਦਾਸ ਜੀ ਨੇ ਆ ਕੇ ਬਾਂਹ ਪਕੜ ਲਈ। ਬਾਂਹ ਪਕੜ ਕੇ ਚੁੱਕ ਕੇ ਖੜਾ ਕਰਕੇ ਕਹਿਣ ਲੱਗੇ, ਓਏ ਭਲਿਆ, ਸ਼ਾਹੂਕਾਰਾਂ ਦੇ ਪੁੱਤ ਐਵੇਂ ਰੋਂਦੇ ਚੰਗੇ ਨਹੀਂ ਲੱਗਦੇ, ਉੱਠ ਫਿਰ ਆਪਣੇ ਕਦਮਾਂ ਤੇ ਖਲੋ।
ਗੁਰੂ ਘਰ ਵੱਲੋਂ ਤੈਨੂੰ ਫਿਰ ਮਾਇਆ ਦਿੰਨੇ ਆ, ਫਿਰ ਆਪਣੇ ਕਦਮਾਂ ਤੇ ਖਲੋ ਤੇ ਵਰਤ ਵਿਹਾਰ ਸ਼ੁਰੂ ਕਰ। ਹੁਣ ਇਸ ਵਾਰੀ ਗੰਗੂ ਨੇ ਹੱਥ ਜੋੜੇ, ਕਹਿਣ ਲੱਗੇ, ਨਾ ਪਾਤਸ਼ਾਹ, ਇਕੱਲੀ ਮਾਇਆ ਦੇ ਕੇ ਤੋਰ ਦਿੰਦੇ ਹੋ, ਕੁਰਾਹੇ ਪੈ ਜਾਂਦਾ। ਜੇ ਤੁਸੀਂ ਰਹਿਮਤਾਂ ਕਰਨੀਆਂ ਨੇ, ਬਖਸ਼ਿਸ਼ਾਂ ਕਰਨੀਆਂ ਨੇ, ਤਾਂ ਤੁਸੀਂ ਧਨ ਦੌਲਤ ਦੇ ਨਾਲ ਨਾਲ, ਮਾਇਆ ਦੇ ਨਾਲ ਨਾਲ ਮੈਨੂੰ ਆਪਣੀਆਂ ਅਸੀਸਾਂ ਵੀ ਦਿਓ। ਜ਼ਿੰਦਗੀ ਦੇ ਕਿਸੇ ਮੋੜ ਉੱਤੇ ਕਿੰਨੀਆਂ ਹਨੇਰੀਆਂ ਝੁੱਲਣ, ਪਰ ਮੈਂ ਤੁਹਾਡੇ ਦਰ ਤੋਂ ਕਦੇ ਨਾ ਵਿਛੜਾਂ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਜਿੱਥੇ ਧਨ ਦੌਲਤ ਬਖਸ਼ਿਸ਼ ਕੀਤੀ, ਉੱਥੇ ਨਾਲ ਮੰਜੀ ਦੀ ਦਾਤ ਵੀ ਬਖਸ਼ਿਸ਼ ਕੀਤੀ। ਤੇਰੇ ਕੋਲ ਜੀਵਨ ਦਾ ਤਜਰਬਾ ਹੈ, ਬਹੁਤ ਠੋਕਰਾਂ ਖਾਧੀਆਂ ਨੇ, ਜ਼ਿੰਦਗੀ ਦੇ ਉਤਰਾਅ ਚੜ੍ਹਾਅ ਦੇਖੇ ਨੇ, ਕਈਆਂ ਲਈ ਪ੍ਰੇਰਣਾ ਬਣ ਜਾਏਗਾ। ਸਤਿਗੁਰੂ ਜੀ ਨੇ ਗੰਗੂ ਸ਼ਾਹ ਨੂੰ ਮੰਜੀ ਬਖਸ਼ਿਸ਼ ਕੀਤੀ ਔਰ ਇਹਨੇ ਤੀਜੀ ਵਾਰੀ ਫਿਰ ਸ਼ਹਿਰ ਬਦਲਾਇਆ। ਨਾਹਨ ਦੇ ਇਲਾਕੇ 'ਚ, ਸਿਰਮੌਰ ਦੇ ਇਲਾਕੇ 'ਚ ਰੱਜ ਕੇ ਗੁਰੂ ਘਰ ਦਾ ਪ੍ਰਚਾਰ ਕੀਤਾ ਔਰ ਇੰਨਾ ਪ੍ਰਚਾਰ ਕੀਤਾ, ਇਹਨਾਂ ਦੇ ਅੱਜ ਪੈਦਾ ਹੋਈ ਸੰਪਰਦਾ ਉਹਨੂੰ ਗੰਗੂ ਸ਼ਾਹੀ ਕਹਿੰਦੇ ਨੇ। ਗੱਲ ਵੱਖਰੀ ਹੈ ਵੀ ਕੋਈ ਵੀ ਚੀਜ਼ ਹੋਵੇ, ਸਮਾਂ ਪਾ ਕੇ ਉਹਦੇ ਵਿੱਚੋਂ ਜਦੋਂ ਆਪਣੇ ਮੂਲ ਤੋਂ ਟੁੱਟ ਜਾਏ ਤੇ ਔਗਣ ਵੀ ਪੈਦਾ ਹੋ ਜਾਂਦੇ ਨੇ, ਗੁਣ ਗਲ ਜਾਂਦੇ ਨੇ, ਇੱਕ ਵੱਖਰਾ ਪੱਖ ਹੈ। ਅੱਜ ਵੀ ਇਹਦੀਆਂ ਕਈ ਥਾਵਾਂ ਉਸ ਵੇਲੇ ਦੇ gurmat ਦਾ ਪ੍ਰਚਾਰ ਦਾ ਕੇਂਦਰ ਸਨ, ਜਿਹੜੀਆਂ ਸਾਨੂੰ ਅੱਜ ਵੀ ਸੋਹ ਦਿੰਦੀਆਂ ਨੇ। ਮੈਂ ਵਾਰ-ਵਾਰ ਇੱਕ ਬੇਨਤੀ ਕਰਨੀ ਚਾਹੁੰਦਾ, ਇਹਨਾਂ ਦਿਨਾਂ ਵਿੱਚ ਚੱਲਦੀ ਵਿਚਾਰ ਸਾਨੂੰ ਇਹ ਸਮਝ ਆਉਂਦੀ ਹੈ ਭਈ ਅਸਲ ਵਿੱਚ ਧਰਮ ਦਾ ਕਰਮ ਤਾਂ ਲੋਕਾਂ ਦੇ ਦੁੱਖ ਸੁੱਖ ਦਾ ਹਾਣੀ ਹੋਣਾ ਹੈ। ਅੱਜ ਫਿਰ ਦੁਬਾਰੇ ਲੋੜ ਹੈ ਉਹਨਾਂ ਪ੍ਰਚਾਰਕਾਂ ਦੀ ਸੰਭਾਲ ਕਰਨ ਦੀ। ਜੇ ਪ੍ਰਚਾਰਕ ਸਾਂਭੇ ਗਏ ਤਾਂ ਮੈਨੂੰ ਪੂਰੀ ਆਸ ਹੈ ਕੌਮ ਦਾ ਭਵਿੱਖ, ਬੱਚੇ ਅਤੇ ਹਰ ਇੱਕ ਪੱਖ ਆਪਾਂ ਸੰਭਾਲ ਸਕਦੇ ਹਾਂ। ਲੋੜ ਹੈ ਫਿਰ ਦੁਬਾਰੇ ਇਹੋ ਜਿਹੇ ਪ੍ਰਚਾਰਕਾਂ ਦੇ ਪ੍ਰਤੀ ਗੁਰੂ ਘਰ ਦੀ ਕਿੱਡੀ ਮਾਣ ਵਡਿਆਈ ਦੀ ਗੱਲ ਹੈ। ਗੁਰੂ ਕਿਰਪਾ ਕਰੇ ਅਸੀਂ ਆਪਣੇ ਵਿਰਸੇ ਤੋਂ ਜਾਣੂ ਹੋਈਏ। ਭਾਈ ਗੰਗੂ ਸ਼ਾਹ ਫਿਰ ਦੁਬਾਰੇ ਗੁਰੂ ਦਾ ਸਿੱਖ ਬਣਿਆ ਤੇ ਮੁੜ ਰੱਜ ਕੇ ਪ੍ਰਚਾਰ ਕੀਤਾ, ਗੁਰੂ ਦੀਆਂ ਰਹਿਮਤਾਂ ਦਾ ਭਾਗੀ ਬਣਿਆ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਨੂੰ ਖਿਮਾ ਬਖਸ਼ਿਸ਼ ਕਰਨੀ। ਅਗਲੇਰੇ ਮੰਜੀਦਾਰਾਂ ਦੀ ਵਿਚਾਰ ਇਵੇਂ ਆਪਾਂ ਸਾਂਝੀ ਕਰਦੇ ਰਵਾਂਗੇ ਜੀ। ਆਖੋ ਜੀ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।